ਅਕਾਲੀ ਦਲ ਦੇ ਕਿਉਂ ਇਸ ਵਕਤ ਗ੍ਰਾਫ ਜਿਹੜਾ ਇੱਕਦਮ ਇੰਨਾ ਡਾਊਨ ਹੋਇਆ, ਕੀ ਕਾਰਨ ਹੈ ਇਸਦਾ?
ਪਾਰਟੀ ਕੌਣ ਹੈ? ਪਾਰਟੀ ਹੈ ਪਾਰਟੀ ਦੇ ਵਰਕਰ, ਪਾਰਟੀ ਦੇ ਜ਼ਿਲ੍ਹਾ ਅਹੁਦੇਦਾਰ, ਪਾਰਟੀ ਦੇ ਡੈਲੀਗੇਟ ਜਿਹੜੇ ਪ੍ਰਧਾਨ ਸਾਹਿਬ ਦੀ ਚੋਣ ਕਰਦੇ ਨੇ, ਉਹ ਤਾਂ ਸਾਰੇ ਇਕਜੁੱਟ ਹੈ। ਹੁਣ ਜੇ ਚਾਰ ਬੰਦੇ ਪਾਰਟੀ ਦੀ ਰਾਏ ਨਾਲ ਸਹਿਮਤ ਨਹੀਂ, ਇੱਕ ਧੜਾ ਖੜਾ ਹੋ ਗਿਆ, ਤਾਂ ਚਾਰ ਬੰਦੇ ਧੜਾ ਨਹੀਂ ਹੁੰਦੇ, ਉਹ ਚਾਰ ਬੰਦੇ ਹੀ ਹੁੰਦੇ। ਚੰਦੂ ਮਾਜਰਾ ਸਾਹਿਬ ਹੋਣ, ਬੀਬੀ ਜਗੀਰ ਕੌਰ ਹੋਣ, ਢੀਂਡਸਾ ਸਾਹਿਬ ਹੋਣ, ਜਦੋਂ ਟਿਕਟਾਂ ਮਿਲ ਰਹੀਆਂ ਸੀ ਪਾਰਟੀ ਦੇ ਅੰਦਰ, ਜਦੋਂ ਆਪ ਨੂੰ ਟਿਕਟ, ਪਰਿਵਾਰ ਨੂੰ ਟਿਕਟ, ਦੋ ਦੋ ਹਲਕੇ, ਐਮਪੀ ਦੀ ਟਿਕਟ, ਉਦੋਂ ਤੱਕ ਕੀ ਪਾਰਟੀ ਸਭ ਕੁਝ ਠੀਕ ਸੀ? ਕਿ ਕੀ ਪੰਥ ਵੱਡਾ ਸੀ ਕਿ ਜ਼ਾਤੀ ਮੁਫਾਦ ਵੱਡੇ ਸੀ? ਇਹ ਐਨਪੀਏ ਹੋ ਗਏ, ਇਹ ਨਾਨ ਪਰਫਾਰਮਿੰਗ ਐਸੈਟ ਹੈ ਪਾਰਟੀ ਦੇ। ਚੰਦੂ ਮਾਜਰਾ ਸਾਹਿਬ ਚਾਰ ਜ਼ਿਲ੍ਹੇ ਬਦਲੇ, ਅੱਠ ਚੋਣਾਂ ਹਾਰ ਗਏ, ਕੀ ਉਹਨਾਂ ਨੂੰ ਨਹੀਂ ਤਿਆਗ ਕਰਨਾ ਚਾਹੀਦਾ? ਅਗਰ ਸੋਚਣ ਕਿ ਇਕੱਲਾ ਸੁਖਬੀਰ ਸਿੰਘ ਬਾਦਲ ਤੇ ਜ਼ਿੰਮੇਵਾਰੀ ਪਾ ਦਈਏ, ਅਸੀਂ ਸੁਰਖਰੂ ਹਾਂ, ਇਹ ਨਹੀਂ ਹੋਣਾ।
ਪਰ ਬਾਦਲ ਸਾਹਿਬ ਨੇ ਸਿਰਫ ਉਹਨਾਂ ਪਰਿਵਾਰ ਜਾਂ ਆਪਣੀ ਸੀਟ ਬਚਾਉਣ ਦੇ ਲਈ ਉਹਨੇ ਸਾਰੀ ਜਿਹੜੀ ਅਕਾਲੀ ਦਲ ਸੀਗੀ ਵੀ ਉਹ ਬਠਿੰਡੇ ਹੀ ਲਾ ਦਿੱਤੀ ਇਹਨਾਂ ਨੇ।
4 ਮਹੀਨੇ ਸਰਦਾਰ ਸੁਖਬੀਰ ਸਿੰਘ ਬਾਦਲ ਔਨ ਰੋਡ ਰਹੇ ਨੇ ਪੰਜਾਬ ਬਚਾਓ ਯਾਤਰਾ 'ਚ। ਦੱਸੋ ਇਹਨਾਂ ਚੋਂ ਕਿਹੜਾ ਲੀਡਰ ਰਿਹਾ? ਪ੍ਰਧਾਨ ਦਾ ਕੰਮ ਹੁੰਦਾ ਹਵਾ ਬਣਾਉਣੀ, ਮੁੜ ਕੇ ਉਹ ਹਵਾ ਨੂੰ ਵੋਟਾਂ 'ਚ ਕਿਵੇਂ ਕਨਵਰਟ ਕਰਨਾ, ਇਹ ਕੈਂਡੀਡੇਟ ਦਾ ਕੰਮ ਹੈ, ਜਿਹਦੇ 'ਚ ਕੈਂਡੀਡੇਟ ਫੇਲ ਹੋਏ ਨੇ। ਪ੍ਰਮੁੱਖ ਤੌਰ ਤੇ ਅਕਾਲੀ ਦਲ ਨੂੰ ਡੈਂਟ ਦੋ ਚੀਜ਼ਾਂ ਤੇ ਮਾਰਿਆ ਨਾ, ਬੇਅਦਬੀਆਂ ਤੇ ਤੇ ਨਸ਼ੇ ਤੇ। ਹਾਈ ਕੋਰਟ ਨੇ ਕਿਹਾ ਕਿ ਇੱਦਾਂ ਲੱਗ ਰਿਹਾ ਜਿਵੇਂ ਪੰਜਾਬ 'ਚ ਨਸ਼ਾ ਸਰਕਾਰ ਵਿਕਾ ਰਹੀ ਹੈ। ਤਾਂ ਅੱਜ ਤਾਂ ਅਕਾਲੀ ਦਲ ਦੀ ਸਰਕਾਰ ਨਹੀਂ, ਤਾਂ ਫਿਰ ਜੇ ਅੱਜ ਨਸ਼ਾ ਵਿਕ ਰਿਹਾ ਤਾਂ ਉਹਦੀ ਜ਼ਿੰਮੇਵਾਰੀ ਭਗਵੰਤ ਮਾਨ ਦੀ ਹੈ। ਗਵਰਨਰ ਕਹਿ ਰਹੇ ਨੇ ਕਿ ਸਕੂਲਾਂ ਕਾਲਜਾਂ 'ਚ ਪਹੁੰਚ ਗਿਆ।
ਪੰਜਾਬ ਦੇ ਮੌਸਮਾਂ ਦੇ ਵਾਂਗ ਪੰਜਾਬ ਦੀ ਸਿਆਸਤ ਵੀ ਜਿਹੜੀ ਹੈ ਲਗਾਤਾਰ ਬਦਲ ਰਹੀ ਹੈ। ਅਗਰ ਗੱਲ ਕਰੀਏ ਪੰਜਾਬ ਦੀ ਸਿਆਸਤ ਦੇ ਵਿੱਚ ਤਾਂ ਆਪਣੇ ਹੀ ਬੰਦੇ ਜਿਹੜੇ ਨੇ ਹੁਣ ਲਗਾਤਾਰ ਬਾਗੀ ਹੋ ਰਹੇ ਨੇ। ਗੱਲ ਸ਼੍ਰੋਮਣੀ ਅਕਾਲੀ ਦਲ ਦੀ ਕਰੀਏ ਤਾਂ ਅਕਾਲੀ ਦਲ ਦੇ ਵਿੱਚ ਲਗਾਤਾਰ ਬਾਗੀ ਸੁਰ ਜਿਹੜੇ ਨੇ ਉੱਠਣੇ ਸ਼ੁਰੂ ਹੋ ਚੁੱਕੇ ਨੇ। ਪਰ ਅਕਾਲੀ ਦਲ ਦੀ ਸਥਿਤੀ ਕਿਉਂ ਇੰਨੀ ਗ੍ਰਾਫ ਜਿਹੜਾ ਇਸ ਦਾ ਗਿਰਿਆ ਹੈ? 2017 ਤੋਂ ਲੈ ਕੇ ਹੁਣ ਤੱਕ ਅਕਾਲੀ ਦਲ ਜਿਹੜੀ ਹੈ ਲਗਾਤਾਰ ਹਾਰ ਦਾ ਸਾਹਮਣਾ ਕਰ ਰਹੀ ਹੈ। ਇਸ ਪੂਰੇ ਮੁੱਦੇ ਤੇ ਚਰਚਾ ਕਰਨ ਲਈ ਸਾਡੇ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ arshdeepkaler ਜੀ ਮੌਜੂਦ ਨੇ। ਅਰਸ਼ਦੀਪ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਗੱਲ ਕਰੀਏ ਪੰਜਾਬ ਦੇ ਸਿਆਸਤ ਦੇ ਲਈ ਤਾਂ ਅਕਾਲੀ ਦਲ ਦੇ ਕਿਉਂ ਇਸ ਵਕਤ ਗ੍ਰਾਫ ਜਿਹੜਾ ਇੱਕਦਮ ਇੰਨਾ ਡਾਊਨ ਹੋਇਆ, ਕੀ ਕਾਰਨ ਹੈ ਇਸਦਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੈ, ਇੱਕ ਮੂਵਮੈਂਟ ਹੈ। 104 ਸਾਲ ਪੁਰਾਣਾ ਇਸ ਪਾਰਟੀ ਦਾ ਇਤਿਹਾਸ ਹੈ ਔਰ 104 ਸਾਲਾਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੇ ਰਾਜ ਸਿਰਫ 17 ਸਾਲ ਹੀ ਕੀਤਾ, ਬਾਕੀ ਸੰਘਰਸ਼ ਹੀ ਰਿਹਾ ਪੰਥਕ ਮੁੱਦਿਆਂ ਤੇ, ਪੰਜਾਬ ਦੇ ਮੁੱਦਿਆਂ ਦੀ ਪਹਿਰੇਦਾਰੀ, ਇਹਦਾ ਸੁਮੇਲ ਹੈ ਸ਼੍ਰੋਮਣੀ ਅਕਾਲੀ ਦਲ। ਔਰ ਅੱਜ ਵੀ ਇਹ ਕੋਈ ਗੱਲ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਧੜਿਆਂ ਦੇ ਵਿੱਚ ਵੰਡਿਆ। ਸ਼੍ਰੋਮਣੀ ਅਕਾਲੀ ਦਲ ਇਕਜੁੱਟ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ 'ਚ ਸਰਬ ਪ੍ਰਮਾਨਿਤ ਹੈ। ਠੀਕ ਹੈ, ਦੋ ਚਾਰ ਬੰਦੇ ਪਾਰਟੀ ਤੋਂ ਅਲੱਗ ਹੋ ਕੇ ਇੱਕ ਪਲੇਟਫਾਰਮ ਲਾ ਕੇ ਆਪਣੀ ਗੱਲ ਕਹਿਣਾ ਚਾਹਣ ਤਾਂ ਉਹਦੇ ਨਾਲ ਪਾਰਟੀ ਨਹੀਂ ਦੋ ਧੜਿਆਂ 'ਚ ਹੋ ਜਾਂਦੀ। ਪਾਰਟੀ ਕੌਣ ਹੈ? ਪਾਰਟੀ ਹੈ ਪਾਰਟੀ ਦੇ ਵਰਕਰ, ਪਾਰਟੀ ਦੇ ਜ਼ਿਲ੍ਹਾ ਅਹੁਦੇਦਾਰ, ਪਾਰਟੀ ਦੇ ਡੈਲੀਗੇਟ ਜਿਹੜੇ ਪ੍ਰਧਾਨ ਸਾਹਿਬ ਦੀ ਚੋਣ ਕਰਦੇ ਨੇ, ਪਾਰਟੀ ਦੇ ਐਮਐਲਏ, ਐਕਸ ਐਮਐਲਏ, ਹਲਕਾ ਇੰਚਾਰਜ, ਪਾਰਟੀ ਦੀ ਵਰਕਿੰਗ ਕਮੇਟੀ, ਉਹ ਤਾਂ ਸਾਰੀ ਇਕਜੁੱਟ ਹੈ।
ਹੁਣ ਜੇ ਚਾਰ ਬੰਦੇ ਪਾਰਟੀ ਦੀ ਰਾਏ ਨਾਲ ਸਹਿਮਤ ਨਹੀਂ ਤੇ ਉਹ ਜਾ ਕੇ ਅਲੱਗ ਪਲੇਟਫਾਰਮ ਲਾ ਕੇ ਕਹਿਣ ਕਿ ਜੀ ਇੱਕ ਧੜਾ ਖੜਾ ਹੋ ਗਿਆ, ਤਾਂ ਚਾਰ ਬੰਦੇ ਧੜਾ ਨਹੀਂ ਹੁੰਦੇ, ਉਹ ਚਾਰ ਬੰਦੇ ਹੀ ਹੁੰਦੇ।
ਪਰ ਜੀ ਮੇਨ ਮੇਨ ਜਿਹੜੇ ਤੁਹਾਡੇ ਲੀਡਰ ਸੀਗੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰੀਏ, ਬੀਬੀ ਜਗੀਰ ਕੌਰ, ਰਖੜਾ ਸਾਹਿਬ ਹੋ ਗਏ, ਥੋੜੇ ਮੇਨ ਲੀਡਰ ਤਾਂ ਅਕਾਲੀ ਦਲ ਤੋਂ ਸਾਈਡ ਹੀ ਹੋ ਗਏ। ਅਕਾਲੀ ਦਲ 'ਚ ਫਿਰ ਬਚਿਆ ਕੌਣ ਜਿਹਨੂੰ ਕਹੀਏ ਫਿਰ ਮੇਨ ਹੈ ਹੀ ਕੀ ਹੈ ਪਰਪਸ ਇਸ ਦੇ?
ਨਹੀਂ, ਮੈਂ ਤਾਂ ਕਹਿ ਰਿਹਾ ਕਿ ਲੀਡਰਸ਼ਿਪ ਤਾਂ ਇਕਜੁੱਟ ਹੈ, ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਇਹ ਤਾਂ ਕਦੇ ਵੀ ਅਕਾਲੀ ਦਲ 'ਚ ਲੰਬਾ ਸਮਾਂ ਨਹੀਂ ਰਹੇ। ਚੰਦੂ ਮਾਜਰਾ ਸਾਹਿਬ ਹੋਣ, ਬੀਬੀ ਜਗੀਰ ਕੌਰ ਹੋਣ, ਢੀਂਡਸਾ ਸਾਹਿਬ ਹੋਣ, ਸਮੇਂ-ਸਮੇਂ ਤੇ ਬਾਹਰ ਆਉਂਦੇ ਜਾਂਦੇ ਰਹੇ ਨੇ। ਚੰਦੂ ਮਾਜਰਾ ਸਾਹਿਬ ਨੇ ਆਪਣਾ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਬਣਾਇਆ, ਬੀਬੀ ਜਗੀਰ ਕੌਰ ਜੀ ਨੇ ਪੰਥਕ ਬੋਰਡ ਬਣਾਇਆ, ਢੀਂਡਸਾ ਸਾਹਿਬ ਨੇ ਅਕਾਲੀ ਦਲ ਸੰਯੁਕਤ ਬਣਾਇਆ, ਟੌਹੜਾ ਪਰਿਵਾਰ ਨੇ ਅਕਾਲੀ ਦਲ ਸਰਬ ਹਿੰਦ ਬਣਾਇਆ। ਸੋ ਇਹ ਉਹ ਲੋਕ ਨੇ ਜਿਹੜੇ ਕਿ ਪਾਰਟੀ ਤੋਂ ਬਾਹਰ ਜਾਂਦੇ ਰਹੇ, ਆਪਣੇ ਧੜੇ ਬਣਾਉਂਦੇ ਰਹੇ, ਫਿਰ ਪਾਰਟੀ ਦੇ ਵਿੱਚ ਆਏ, ਫਿਰ ਇਲੈਕਸ਼ਨਾਂ ਵੀ ਲੜੀਆਂ। ਔਰ ਜਿਹੜੇ ਅੱਜ ਸਵਾਲ ਚੱਕ ਰਹੇ ਨੇ, ਮੈਂ ਤਾਂ ਇਹਨਾਂ ਨੂੰ ਸਿੱਧਾ ਪੁੱਛਦਾ ਕਿ ਇਹਨਾਂ ਨੇ ਤਾਂ 2007 ਵੀ ਲੜੀ, 2009 ਵੀ ਲੜੀ, 2012 ਵੀ ਲੜੀ, 14 ਵੀ ਲੜੀ, 17 ਵੀ ਲੜੀ, 2019 ਵੀ ਲੜੀ, 2022 ਵੀ ਲੜੀ, 2024 ਵੀ ਲੜੀ। ਜਦੋਂ ਟਿਕਟਾਂ ਮਿਲ ਰਹੀਆਂ ਸੀ ਪਾਰਟੀ ਦੇ ਅੰਦਰ, ਜਦੋਂ ਆਪ ਨੂੰ ਟਿਕਟ, ਪਰਿਵਾਰ ਨੂੰ ਟਿਕਟ, ਦੋ ਦੋ ਹਲਕੇ, ਐਮਪੀ ਦੀ ਟਿਕਟ, ਉਦੋਂ ਤੱਕ ਕੀ ਪਾਰਟੀ ਸਭ ਕੁਝ ਠੀਕ ਸੀ? ਕਿਉਂਕਿ ਉਦੋਂ ਤੱਕ ਕਦੇ ਸਵਾਲ ਨਹੀਂ ਚੱਕਿਆ। ਜਿਹੜੇ ਅੱਜ ਕਹਿੰਦੇ ਨੇ ਕਿ ਜੀ ਅਸੀਂ ਪੰਥਕ ਮੁੱਦਿਆਂ ਦੀ ਤਰਜਮਾਨੀ ਕਰ ਰਹੇ ਹਾਂ, ਅਸੀਂ ਪੰਥਕ ਮੁੱਦਿਆਂ ਦੀ ਪਹਿਰੇਦਾਰੀ ਕਰ ਰਹੇ ਹਾਂ, ਇਹ ਆ ਕੇ ਸਪਸ਼ਟ ਤੌਰ ਤੇ ਇੱਕ ਗੱਲ ਦੱਸਣ ਕਿ ਕੀ ਪੰਥ ਵੱਡਾ ਸੀ ਕਿ ਜ਼ਾਤੀ ਮੁਫਾਦ ਵੱਡੇ ਸੀ? ਕਿਉਂਕਿ ਨਹੀਂ ਤਾਂ ਅਗਰ ਇਹਨਾਂ ਨੂੰ ਪੰਥ ਐਡਾ ਪਿਆਰਾ ਹੁੰਦਾ, ਅਗਰ ਵਾਕਈ ਪੰਥ ਇੱਕ ਮੁੱਦਾ ਹੁੰਦਾ, ਅਗਰ ਵਾਕਈ ਇਹ ਪਾਰਟੀ ਦੀ ਬਿਹਤਰੀ ਦੀ ਲੜਾਈ ਲੜਦੇ, ਤਾਂ ਫਿਰ ਇਹ ਆਪਣੀਆਂ ਟਿਕਟਾਂ ਕਿਉਂ ਲੈਂਦੇ? ਟਿਕਟਾਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਹੀ ਲੈ ਰਹੇ ਸੀ ਇਹ। 2024 ਦੀ ਇਲੈਕਸ਼ਨ 'ਚ ਵੀ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਟਿਕਟ ਲਈ ਨਾ, ਨਾ ਲੈਂਦੇ ਟਿਕਟ, ਉਦੋਂ ਆਪਣੀ ਟਿਕਟ ਦਾ ਤਿਆਗ ਕਰਦੇ, ਸਿੱਟ ਦਿੰਦੇ ਟਿਕਟ ਵੀ ਭਾਈ ਜਿੰਨਾ ਚਿਰ ਪਾਰਟੀ 'ਚ ਸਭ ਕੁਝ ਠੀਕ ਨਹੀਂ ਕਰਦੇ ਅਸੀਂ ਨਹੀਂ ਇਲੈਕਸ਼ਨ ਲੜਦੇ। ਅਸਲ ਦੇ ਵਿੱਚ ਇਹ ਉਹ ਲੋਕ ਨੇ ਜਿਹੜੇ ਆਪ ਨਾਨ ਪਰਫਾਰਮਿੰਗ ਐਸੈਟ ਬਣ ਗਏ। ਐਨਪੀਏ ਕਹਿੰਦੇ ਨਾ ਆਪਾਂ ਬੈਂਕ 'ਚ, ਆਪਾਂ ਕਹਿੰਦੇ ਮੇਰਾ ਖਾਤਾ ਐਨਪੀਏ ਹੋ ਗਿਆ, ਇਹ ਐਨਪੀਏ ਹੋ ਗਏ, ਇਹ ਨਾਨ ਪਰਫਾਰਮਿੰਗ ਐਸੈਟ ਹੈ ਪਾਰਟੀ ਦੇ। ਚੰਦੂ ਮਾਜਰਾ ਸਾਹਿਬ 4 ਜ਼ਿਲ੍ਹੇ ਬਦਲੇ, 8 ਚੋਣਾਂ ਹਾਰ ਗਏ, ਕਿ ਉਹਨਾਂ ਨੂੰ ਨਹੀਂ ਤਿਆਗ ਕਰਨਾ ਚਾਹੀਦਾ? ਹੁਣ ਅਗਰ ਸਾਰਾ ਪਾਰਟੀ ਦੀ ਲੀਡਰਸ਼ਿਪ ਕਹਿ ਰਹੀ ਹੈ, ਅਨੰਦਪੁਰ ਸਾਹਿਬ ਹਲਕੇ ਦੇ 9 ਕਨਸਟੀਟੂਐਂਸੀਆਂ ਦੇ ਲੀਡਰ ਕਹਿ ਰਹੇ ਨੇ ਕਿ ਚੰਦੂ ਮਾਜਰਾ ਸਾਹਿਬ ਤੁਸੀਂ ਉਰੇ ਨਾ ਲੜੋ, ਉਰੇ ਕੋਈ ਬਹੁਤ ਵਧੀਆ ਰਿਜ਼ਲਟ ਤੁਹਾਡਾ ਨਹੀਂ ਆਉਣਾ, ਫਿਰ ਧੱਕੇ ਨਾਲ ਟਿਕਟ ਲਈ ਤੇ ਲੜੇ, ਫਿਰ ਹਾਰ ਹੋਈ। ਔਰ ਹਾਰ ਕੋਈ ਇਹ ਨਹੀਂ ਹੋਈ ਕਿ ਅਨੰਦਪੁਰ ਸਾਹਿਬ ਹਲਕੇ ਤੋਂ ਹੀ ਹੋਈ, ਜਿਹੜੇ ਬੂਥ ਦੇ ਵਿੱਚ ਉਹਨਾਂ ਦਾ ਘਰ ਆ ਉੱਥੇ 1100 ਚੋਂ 27 ਵੋਟਾਂ ਪਈਆਂ, ਤਾਂ ਫਿਰ ਇਹਦੇ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਜ਼ਿੰਮੇਵਾਰ ਨਹੀਂ। ਅਗਰ ਰਖੜਾ ਸਾਹਿਬ ਆਪਣੀ ਕਨਸਟੀਟੂਐਂਸੀ ਹਾਰ ਰਹੇ ਨੇ ਤਾਂ ਸੁਖਬੀਰ ਸਿੰਘ ਬਾਦਲ ਤਾਂ ਜ਼ਿੰਮੇਵਾਰ ਨਹੀਂ, ਬੀਬੀ ਜੀ ਹਾਰਦੇ ਨੇ ਤਾਂ ਸੁਖਬੀਰ ਸਿੰਘ ਬਾਦਲ ਸਾਹਿਬ ਤਾਂ ਜ਼ਿੰਮੇਵਾਰ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਤਾਂ ਬਠਿੰਡਾ ਸੀਟ ਵੀ ਬੜੇ ਵਧੀਆ ਤਰੀਕੇ ਨਾਲ ਜਿੱਤੇ ਜਿਹੜੀ ਉਹਨਾਂ ਦੀ ਆਪਣੀ ਸੀ, ਔਰ ਲੰਬੀ ਕਨਸਟੀਟੂਐਂਸੀ ਵੀ 31,000 ਤੇ ਜਿੱਤੇ।
ਪਰ ਸਵਾਲ ਉੱਥੇ ਆਇਆ,
ਇਹਦਾ ਮਤਲਬ ਇਹ ਲੀਡਰਾਂ ਦੀ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਦੇ ਬਰਾਬਰ ਦੇ ਸਮਝਦੇ ਨੇ, ਇਹਨਾਂ ਦੀ ਆਪਣੀ ਕਾਰਗੁਜ਼ਾਰੀ ਬਹੁਤ ਢਿੱਲੀ ਹੈ, ਇਹਨਾਂ ਦੇ ਜਿਹੜੇ ਕੋਰ ਕਮੇਟੀ 'ਚ ਬਹਿ ਕੇ ਗਲਤ ਫੈਸਲੇ ਕਰਾਏ ਨੇ ਉਹਦੇ ਕਰਕੇ ਨੁਕਸਾਨ ਹੋ ਰਿਹਾ। ਸੋ ਜ਼ਿੰਮੇਵਾਰੀ ਕਲੈਕਟਿਵ ਹੈ। ਅਗਰ ਸੋਚਣ ਕਿ ਇਕੱਲਾ ਸੁਖਬੀਰ ਸਿੰਘ ਬਾਦਲ ਤੇ ਜ਼ਿੰਮੇਵਾਰੀ ਪਾ ਦਈਏ ਅਸੀਂ ਸੁਰਖਰੂ ਹਾਂ, ਇਹ ਨਹੀਂ ਹੋਣਾ।
ਪਰ ਜਿਹੜੇ ਬਾਗੀ ਧੜੇ ਨੇ ਉਹ ਇਹ ਸਵਾਲ ਚੱਕ ਰਹੇ, ਕਹਿੰਦੇ ਵੀ ਬਾਦਲ ਸਾਹਿਬ ਨੇ ਸਿਰਫ ਉਹਨਾਂ ਪਰਿਵਾਰ ਜਾਂ ਆਪਣੀ ਸੀਟ ਬਚਾਉਣ ਦੇ ਲਈ ਉਹਨਾਂ ਸਾਰੀ ਜਿਹੜੀ ਅਕਾਲੀ ਦਲ ਸੀਗੀ ਵੀ ਉਹ ਬਠਿੰਡੇ ਹੀ ਲਾਤੀ ਇਹਨਾਂ ਨੇ।
ਦੇਖੋ,
ਤਾਂ ਹੀ ਤਾਂ 10 ਜਿਹੜੇ ਹਾਰੇ ਨੇ, ਜਿਨ੍ਹਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ ਨੇ, ਕਾਰਨ ਇਹ ਕਹਿੰਦੇ ਵੀ ਉਹ ਇੱਧਰਲੀ ਸਾਈਡ ਆਏ ਹੀ ਨਹੀਂ ਗੇ, ਵੀ ਉਹਨਾਂ ਨੇ ਬਠਿੰਡੇ ਵਿੱਚ ਸਾਰਾ ਜ਼ੋਰ ਲਾ ਕੇ ਰੱਖਿਆ।
ਮੈਂ ਤਾਂ ਇਸ ਗੱਲ ਨਾਲ ਸਹਿਮਤ ਨਹੀਂ, ਕਿਉਂਕਿ ਬੀਬੀ ਜਗੀਰ ਕੌਰ ਨੇ ਨਿਊਜ਼ 18 ਤੇ ਇਹ ਗੱਲ ਕਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਿਹਨਤ 'ਚ ਕੋਈ ਕਮੀ ਨਹੀਂ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਸਾਰੇ ਪੰਜਾਬ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਫਿਰੇ ਨੇ, ਇਹਨਾਂ 'ਚੋਂ ਤਾਂ ਕੋਈ ਲੀਡਰ ਗਿਆ ਹੀ ਨਹੀਂ ਪੰਜਾਬ 'ਚ। 4 ਮਹੀਨੇ ਸਰਦਾਰ ਸੁਖਬੀਰ ਸਿੰਘ ਬਾਦਲ ਔਨ ਰੋਡ ਰਹੇ ਨੇ ਪੰਜਾਬ ਬਚਾਓ ਯਾਤਰਾ 'ਚ, ਦੱਸੋ ਇਹਨਾਂ 'ਚੋਂ ਕਿਹੜਾ ਲੀਡਰ ਰਿਹਾ? ਸੋ ਪ੍ਰਧਾਨ ਦਾ ਕੰਮ ਹੁੰਦਾ ਵੋਟਰਾਂ ਨੂੰ ਮੋਬਿਲਾਈਜ਼ ਕਰਨਾ, ਪ੍ਰਧਾਨ ਦਾ ਕੰਮ ਹੁੰਦਾ ਹਵਾ ਬਣਾਉਣੀ, ਮੁੜ ਕੇ ਉਹ ਹਵਾ ਨੂੰ ਵੋਟਾਂ 'ਚ ਕਿਵੇਂ ਕਨਵਰਟ ਕਰਨਾ ਇਹ ਕੈਂਡੀਡੇਟ ਦਾ ਕੰਮ ਹੈ, ਜਿਹਦੇ 'ਚ ਕੈਂਡੀਡੇਟ ਫੇਲ ਹੋਏ ਨੇ। ਪ੍ਰਧਾਨ ਸਾਹਿਬ ਦੀ ਮਿਹਨਤ ਤੇ ਤਾਂ ਇਹ ਵੀ ਨਹੀਂ ਸਵਾਲ ਚੱਕਦੇ। ਸੋ ਪ੍ਰਧਾਨ ਸਾਹਿਬ ਨੇ ਤਾਂ ਆਪਣਾ ਹਲਕੇ 'ਚ ਤਾਂ ਪ੍ਰਚਾਰ ਹੀ ਨਹੀਂ ਕੀਤਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਠਿੰਡੇ 2 ਜਾਂ 3 ਦਿਨ ਪ੍ਰਚਾਰ ਕੀਤਾ ਹੋਣਾ, ਬਾਕੀ ਸਾਰਾ ਸਮਾਂ ਪੰਜਾਬ 'ਚ ਪ੍ਰਚਾਰ ਕੀਤਾ। ਉਹਨਾਂ ਦੇ ਮਿਹਨਤ ਤੇ ਵੋਟਰ ਨੂੰ ਮੋਬਿਲਾਈਜ਼ ਕਰਨ ਦੇ ਤਾਂ ਇਹਨਾਂ ਦਾ ਕੋਈ ਸਵਾਲ ਹੀ ਨਹੀਂ।
ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਪੰਜਾਬ 'ਚ ਯਾਤਰਾ ਸ਼ੁਰੂ ਕੀਤੀ ਸੀਗੀ ਫਰਵਰੀ ਦੇ ਵਿੱਚ, 1 ਫਰਵਰੀ ਉਹ ਯਾਦ ਆ ਵੀ ਉੱਥੇ ਉਸ ਦਿਨ ਸ਼ੁਰੂ ਹੁੰਦੀ ਹੈ, ਪਰ ਮੰਨਦੇ ਹੋ ਕਿਤੇ ਨਾ ਕਿਤੇ ਉਹ ਜਿਹੜੇ ਵੋਟਰ ਨੇ ਉਹਨਾਂ ਨੂੰ ਲੁਭਾਉਣ ਦੇ ਵਿੱਚ, ਉਹਨਾਂ ਨੂੰ ਕਰਨ ਦੇ ਵਿੱਚ ਸਫਲ ਨਹੀਂ ਰਹੇ?
ਨਹੀਂ, ਤੁਸੀਂ ਇਹ ਨਹੀਂ ਕਹਿ ਸਕਦੇ, ਹਰ ਇੱਕ ਚੋਣ ਦੇ ਮੁੱਦੇ ਅੱਡ ਹੁੰਦੇ ਨੇ। ਇਸ ਵਾਰ ਜਿਹੜਾ ਇਹ ਚੋਣ ਹੋਈ ਹੈ 2024 ਦੀ, ਇਹ ਦੋ ਮੁੱਦਿਆਂ ਤੇ ਕੇਂਦਰਿਤ ਹੋ ਗਈ, for Modi, anti Modi. For Modi sentiment ਦੇ ਵਿੱਚ ਰਾਮ ਮੰਦਿਰ ਸੈਂਟੀਮੈਂਟ ਸੀ, ਐਂਟੀ ਮੋਦੀ ਦੇ ਵਿੱਚ ਕਿਸਾਨ ਮੂਵਮੈਂਟ ਸੀ। ਸੋ ਪੰਜਾਬ ਦੇ ਵਿੱਚ ਜਿਹੜੇ ਲੋਕ ਐਂਟੀ ਮੋਦੀ ਸੀ, ਉਹਨਾਂ ਨੂੰ ਲੱਗਿਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਨੈਸ਼ਨਲ ਸੀਨ ਤੇ ਓਨਾ ਇੰਪੈਕਟ ਨਹੀਂ ਕਰ ਰਿਹਾ, ਕਿਉਂਕਿ ਅਸੀਂ ਕਿਸੇ ਕੈਂਪ ਦਾ ਹਿੱਸਾ ਨਹੀਂ ਸੀ। ਨਾ ਤਾਂ ਅਸੀਂ ਮੋਦੀ ਦੇ ਨਾਲ ਸੀ ਕਿਉਂਕਿ ਸਾਡੇ ਸਿਧਾਂਤਕ ਮਤਭੇਦ ਨੇ, ਬੰਦੀ ਸਿੰਘਾਂ ਦੀ ਰਿਹਾਈ ਇੱਕ ਮੁੱਦਾ, ਕਿਸਾਨਾਂ ਦੀ MSP ਨੂੰ ਯਕੀਨੀ ਬਣਾਉਣਾ ਇੱਕ ਮੁੱਦਾ, ਪੰਜਾਬ ਦੇ ਹੋਰ ਬੜੇ ਮਸਲੇ ਨੇ, ਪੰਜਾਬ ਦੇ ਸਿਰ ਤੇ ਜਿਹੜਾ ਕਰਜ਼ਾ ਹੈ ਉਹਨੂੰ ਮਾਫ ਕਰਨ ਦੀ ਅਸੀਂ ਗੱਲ ਕੀਤੀ। ਸੋ ਅਸੀਂ ਮੁੱਦਿਆਂ ਤੇ ਲੜ ਰਹੇ ਹਾਂ। ਉਹਨਾਂ ਨੂੰ ਲੱਗਿਆ ਕਿ ਨਾ ਤਾਂ ਅਸੀਂ ਮੋਦੀ ਦੇ ਨਾਲ ਹਾਂ, ਨਾ ਅਸੀਂ ਮੋਦੀ ਦੇ, ਕਿਉਂਕਿ ਇੰਡੀਆ ਬਲਾਕ ਦਾ ਅਸੀਂ ਹਿੱਸਾ ਨਹੀਂ ਸੀ, ਕਿਉਂਕਿ ਉੱਥੇ ਕਾਂਗਰਸ ਬੈਠੀ ਹੈ ਜਿਹਨੇ 84 ਕੀਤੀ ਹੈ। ਸੋ ਲੋਕ ਮੋਦੀ ਨੂੰ ਹਰਾਉਣ ਵਾਲੇ ਪਾਸੇ ਸੀ। ਫਿਰ ਉਹਨਾਂ ਨੂੰ ਲੱਗਿਆ ਕਿ ਇੰਡੀਆ ਬਲਾਕ ਹੈ ਜਿਹੜਾ, ਇਹ ਮੋਦੀ ਦੇ ਖਿਲਾਫ ਨੈਸ਼ਨਲ ਲੈਵਲ ਤੇ ਲੜਾਈ ਲੜ ਰਿਹਾ, ਤਾਂ ਉਹ ਵੋਟ ਮੋਦੀ ਨੂੰ, ਉਹਨੂੰ ਇੰਡੀਆ ਬਲਾਕ ਨੂੰ ਸ਼ਿਫਟ ਹੋਈ, ਉਹਦੇ ਕਰਕੇ ਅਕਾਲੀ ਦਲ ਦਾ ਨੁਕਸਾਨ ਹੋਇਆ। ਪਰ ਜਦੋਂ ਇਹੀ ਜਿਹੜੀ ਵੋਟ ਹੈ ਇਹ ਪੈਣੀ ਹੈ ਰੀਜਨਲ ਮੁੱਦਿਆਂ ਤੇ, ਪੰਜਾਬ ਦੀ ਵਿਧਾਨ ਸਭਾ ਤੇ, ਉਦੋਂ ਤੁਸੀਂ ਦੇਖੋਗੇ ਕਿ ਇਹਦੇ ਨਤੀਜੇ ਡਿਫਰੈਂਟ ਹੋਣਗੇ।
ਪਰ ਜਿਸ ਤਰ੍ਹਾਂ ਗੱਲ ਕਰਦੇ ਹੋ ਵੀ ਬਾਗੀ ਧੜੇ ਅੱਡ ਹੋਏ ਨੇ, ਵੀ ਉਹ ਕਹਿੰਦੇ ਨੇ ਵੀ ਸਾਥ ਨਹੀਂ ਮਿਲਿਆ, ਉਹ ਇਹਨਾਂ ਇਹ ਸਵਾਲ ਸੀਗਾ। ਪਰ ਜਿਵੇਂ ਜਿਸ ਤਰ੍ਹਾਂ ਅਕਾਲੀ ਦਲ ਦਾ ਗ੍ਰਾਫ ਡਾਊਨ ਇੱਕਦਮ ਇੰਨਾ ਡਾਊਨ ਇੱਕਦਮ ਆਣਾ, ਵੀ ਉਹਦਾ ਕਾਰਨ ਵੀ ਮੰਨਦੇ ਹੋ ਕਿਤੇ ਨਾ ਕਿਤੇ ਜਾਂ ਅੰਦਰੂਨੀ ਰਹਿ ਗਈ? ਕਿਉਂਕਿ ਕਿਤੇ ਨਾ ਕਿਤੇ ਪੰਜਾਬ ਬਚਾਓ ਯਾਤਰਾ ਤੋਂ ਪਹਿਲਾਂ ਅਗਰ ਅਕਾਲੀ ਦਲ ਬਚਾਓ ਕਰ ਲੈਂਦੇ ਤਾਂ ਸਹੀ ਨਾ ਰਹਿੰਦਾ ਕਿਤੇ ਨਾ ਕਿਤੇ?
ਨਹੀਂ, ਦੇਖੋ, ਮੈਂ ਅਗਰ ਤੁਹਾਡੇ ਚੈਨਲ ਤੇ ਇਹ ਗੱਲ ਕਹਾਂ ਕਿ ਨਹੀਂ ਜੀ ਬਹੁਤ ਵਧੀਆ ਹਾਲਾਤ ਨੇ, ਤਾਂ ਮੈਂ ਆਪਣੀ ਪਾਰਟੀ ਦੇ ਨਾਲ ਜਸਟੀਫਾਈ ਨਹੀਂ ਕਰੂੰਗਾ।
ਮੰਨਦੇ ਹੋ ਵੀ ਹਾਲਾਤ ਇਸ ਵਕਤ ਹਾਲਾਤ ਖਰਾਬ?
ਪਾਰਟੀ ਅਗਰ ਪਾਰਟੀ ਪਰਫਾਰਮ ਨਹੀਂ ਕਰ ਰਹੀ, ਉਹਦੇ ਕਾਰਨ ਤੁਹਾਨੂੰ ਲੱਭਣੇ ਪੈਣੇ। ਕਾਰਨ ਤੁਸੀਂ ਲੱਭੋਗੇ, ਪਲੇਟਫਾਰਮ ਇੱਕ ਰਾਈਟ ਪਲੇਟਫਾਰਮ ਕੀ ਹੈ? ਪਾਰਟੀ ਦੇ ਅੰਦਰ ਮੀਟਿੰਗ ਕਰਕੇ ਕਿ ਬਾਹਰ ਭਾਂਡੀ ਪ੍ਰਚਾਰ ਕਰਕੇ? ਤੁਹਾਡੇ ਚੈਨਲ 'ਚ ਕੋਈ ਪ੍ਰੋਬਲਮ ਹੈ, ਤੁਸੀਂ ਤਿੰਨੇ ਚਾਰੇ ਬੰਦੇ ਇੱਕ ਕਮਰੇ 'ਚ ਬਹਿ ਕੇ ਸਲਾਹ ਕਰੋਗੇ ਕਿ ਅੱਡ ਅੱਡ ਕੈਮਰਾ ਲੈ ਕੇ ਕਹੋਗੇ ਜੀ ਆਹ ਹੋ ਗਿਆ? ਉਸ ਤਰੀਕੇ ਨਾਲ ਤਾਂ ਤੁਸੀਂ ਵੱਧ ਨੁਕਸਾਨ ਕਰ ਦਿਓਗੇ।
ਸੋ ਰਾਈਟ ਪਲੇਟਫਾਰਮ ਨਾ ਚੁਣ ਕੇ ਇਹ ਲੋਕ ਕੇਂਦਰੀ ਏਜੰਸੀਆਂ ਦੀ ਸਾਜ਼ਿਸ਼ਾਂ ਚ ਆ ਕੇ ਬੀਜੇਪੀ ਦੇ ਇਸ਼ਾਰੇ ਤੇ, ਜਿਵੇਂ ਸ਼ਿੰਦੇ ਉੱਥੇ ਮਹਾਰਾਸ਼ਟਰ 'ਚ ਸ਼ਿਵ ਸੈਨਾ ਤੋਂ ਅੱਡ ਹੋਏ ਨੇ, ਇਹ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਤੋੜਨ ਦੀ ਤਿਆਰੀ ਹੈ। ਅਦਰਵਾਈਜ਼ ਜੇ ਤੁਸੀਂ ਪ੍ਰਮੁੱਖ ਕਾਰਨ ਦੇਖੋ, 2007 ਤੋਂ 17 ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਔਰ ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਈ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤੀ ਹੈ। ਤੁਸੀਂ ਅੱਜ ਵੀ ਪਿੰਡਾਂ ਦੀ ਸੱਥਾਂ ਦੇ ਵਿੱਚ ਚਲੇ ਜਾਓ, ਜੇ ਡਿਵੈਲਪਮੈਂਟ ਦੀ ਗੱਲ ਕਰੋਗੇ, ਜੇ ਪੰਜਾਬ ਨੂੰ ਲੀਹਾਂ ਤੇ ਚੜਾਉਣ ਦੀ, ਵਿਕਾਸ ਦੀ ਗੱਲ ਕਰੋਗੇ, ਪੰਜਾਬ 'ਚ ਚਾਹੇ ਏਅਰਪੋਰਟ ਹੋਵੇ, ਚਾਹੇ ਵੱਡੀਆਂ ਸੜਕਾਂ ਹੋਣ, ਚਾਹੇ ਪਾਵਰ ਸਰਪਲਸ ਸੂਬਾ ਹੋਵੇ, ਚਾਹੇ ਪ੍ਰਾਈਵੇਟ ਇਨਵੈਸਟਮੈਂਟ ਹੋਵੇ, ਚਾਹੇ PGI AIIMS ਵਰਗੇ ਹਸਪਤਾਲ ਹੋਣ, ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀ ਦੇਣ ਹੈ। ਠੀਕ ਹੈ, ਉਰੇ ਸਾਜ਼ਿਸ਼ਾਂ ਹੋਈਆਂ, ਪਰ ਮੁੱਖ ਤੌਰ ਤੇ ਅਕਾਲੀ ਦਲ ਨੂੰ ਡੈਂਟ ਦੋ ਚੀਜ਼ਾਂ ਤੇ ਮਾਰਿਆ ਨਾ, ਬੇਅਦਬੀਆਂ ਤੇ ਤੇ ਨਸ਼ੇ ਤੇ। ਕਾਂਗਰਸ ਨੇ ਵੀ ਇਹੀ ਦੋ ਚੀਜ਼ਾਂ ਪ੍ਰਚਾਰੀਆਂ। ਕਾਂਗਰਸ ਕਹਿੰਦੀ ਰਹੀ ਜੀ ਰਿਪੋਰਟਾਂ ਖੁੱਲਣਗੀਆਂ ਜੀ, ਕੀ ਹੋ ਜੂ, ਖੁੱਲ ਗਿਆ ਸਾਰਾ ਕੁਝ, ਰਿਪੋਰਟਾਂ ਖੁੱਲ ਗਈਆਂ। ਅੱਜ ਪੰਜਾਬ ਦੇ ਜਿਹੜੇ ਲੋਕ ਨੇ ਉਹ ਠੱਗਿਆ ਮਹਿਸੂਸ ਕਰਦੇ ਨੇ। ਕਾਂਗਰਸ ਦੇ 5 ਸਾਲ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ 'ਚ ਫੜ ਲਿਆ, ਸਮੁੱਚੀ ਲੀਡਰਸ਼ਿਪ ਸੁੱਖੀ ਰੰਧਾਵਾ ਨੇ ਫੜਾਇਆ ਗੁਟਕਾ ਸਾਹਿਬ, ਇਹ ਸਾਰੇ ਸਟੇਜ ਤੇ ਖੜੇ, ਇਹਨਾਂ ਨੇ ਕੀ ਕਿਹਾ ਕਿ ਘਰ ਘਰ ਨੌਕਰੀ ਦਿਆਂਗੇ, ਕਿਸਾਨਾਂ ਦਾ ਚਾਹੇ ਬੈਂਕ ਦਾ ਚਾਹੇ ਕੋਆਪਰੇਟਿਵ ਸੁਸਾਇਟੀ ਦਾ ਸਾਰਾ ਕਰਜ਼ਾ ਮਾਫ ਕਰਾਂਗੇ ਤੇ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਇਨਸਾਫ ਦਿਆਂਗੇ।
ਪਰ ਪੰਜਾਬ
5 ਸਾਲ 5 ਸਾਲ ਕਰ ਨਹੀਂ ਸਕੇ, ਪਰਫਾਰਮ ਨਹੀਂ ਕੀਤਾ। ਲੋਕਾਂ ਨੂੰ ਲੱਗਿਆ ਇੱਕ ਐਂਡ ਚ ਆ ਕੇ ਇਹ ਜਿਹੜਾ ਨਵਜੋਤ ਸਿੱਧੂ ਗੁੱਟ ਸੀ, ਇਹ ਆਪ ਮੁੱਖ ਮੰਤਰੀ ਬਣਨ ਦੇ ਚੱਕਰ 'ਚ ਇਹਨਾਂ ਨੇ ਇੱਕ ਨਵੀਂ ਚੀਜ਼ ਪ੍ਰਚਾਰਤੀ ਜੀ 75 25 75 25। ਉੱਥੇ ਪੰਜਾਬ ਦੇ ਨਾਲ ਦੂਜਾ ਵੱਡਾ ਧੋਖਾ ਹੋਇਆ। ਲੋਕਾਂ ਨੂੰ ਲੱਗਿਆ ਕਿ ਸ਼ਾਇਦ ਕਾਂਗਰਸ ਤੇ ਅਕਾਲੀ ਮਿਲੇ ਨੇ, ਹੁਣ ਭਗਵੰਤ ਮਾਨ ਆਊਗਾ ਤੇ ਭਗਵੰਤ ਮਾਨ ਉਹ ਚੀਜ਼ਾਂ ਦਾ ਇਨਸਾਫ ਕਰੂਗਾ। ਹੁਣ ਮੈਨੂੰ ਇਹ ਦੱਸੋ ਜੀ, ਬੇਅਦਬੀਆਂ ਦਾ ਚਲਾਨ ਵੀ ਪੇਸ਼ ਹੋ ਗਿਆ, ਭਗਵੰਤ ਮਾਨ ਸਾਹਿਬ ਨੇ ਆਪ ਪੇਸ਼ ਕੀਤਾ, ਕਿਸੇ ਅਕਾਲੀ ਲੀਡਰ ਦਾ ਛੱਡੋ, ਵਰਕਰ ਤੱਕ ਦਾ ਉਹਦੇ 'ਚ ਨਾਂ ਨਹੀਂ। ਡਰੱਗ ਦਾ ਜਿਹੜਾ ਮੁੱਦਾ ਸੀ, ਡਰੱਗ ਦੇ ਮੁੱਦੇ 'ਚ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੀ ਟਿੱਪਣੀ ਆ ਗਈ ਕਿ ਭਾਈ ਡੀਜੀਪੀ ਨੂੰ ਕਿਹਾ ਕਿ ਤੂੰ ਮਾਫੀ ਮੰਗ, ਪੰਜਾਬ ਦੇ ਵਿੱਚ ਨਸ਼ਾ ਇਸ ਤਰੀਕੇ ਲੱਗ ਰਿਹਾ, ਹਾਈ ਕੋਰਟ ਕਹਿ ਰਿਹਾ, ਇਹ ਮੈਂ ਨਹੀਂ ਕਹਿ ਰਿਹਾ, ਹਾਈ ਕੋਰਟ ਨੇ ਕਿਹਾ ਕਿ ਇਦਾਂ ਲੱਗ ਰਿਹਾ ਜਿਵੇਂ ਪੰਜਾਬ 'ਚ ਨਸ਼ਾ ਸਰਕਾਰ ਵਿਕਾ ਰਹੀ ਹੈ। ਤਾਂ ਅੱਜ ਤਾਂ ਅਕਾਲੀ ਦਲ ਦੀ ਸਰਕਾਰ ਨਹੀਂ, ਅੱਜ ਤਾਂ ਉਰੇ ਇੱਕ ਅਕਾਲੀ ਦਲ ਦਾ ਰਾਜ ਨਹੀਂ 7 ਸਾਲ ਤੋਂ ਨਹੀਂ, ਤਾਂ ਫਿਰ ਜੇ ਅੱਜ ਨਸ਼ਾ ਵਿਕ ਰਿਹਾ ਤਾਂ ਉਹਦੀ ਜ਼ਿੰਮੇਵਾਰੀ ਭਗਵੰਤ ਮਾਨ ਦੀ ਹੈ। ਗਵਰਨਰ ਕਹਿ ਰਹੇ ਨੇ ਕਿ ਸਕੂਲਾਂ ਕਾਲਜਾਂ 'ਚ ਪਹੁੰਚ ਗਿਆ। ਸੋ ਅੱਜ ਪੰਜਾਬ ਦੇਖਦਾ ਕਿ ਜਿਹੜੇ ਦੋ ਮੁੱਦਿਆਂ ਤੇ ਲਿਆ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ, ਉਹ ਸਿਰਫ ਤੇ ਸਿਰਫ ਸਿਆਸੀ ਮੁੱਦੇ ਬਣ ਕੇ ਰਹਿ ਗਏ। ਇਹ ਸਰਕਾਰਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਬੇਅਦਬੀਆਂ ਵੀ ਵੱਧ ਹੋਈਆਂ, ਨਸ਼ਾ ਵੀ ਵੱਧ ਹੈ। ਮੈਂ ਆਪਣੀ ਗੱਲ ਕਨਕਲੂਡ ਕਰਦਾ, ਨਸ਼ਾ ਵੀ ਵੱਧ ਹੈ। ਅਕਾਲੀ ਦਲ ਜਿਹੜਾ ਸੂਬੇ ਨੂੰ ਬਣਾ ਰਿਹਾ ਸੀ, ਲੋਕਾਂ ਨੂੰ ਸਹੂਲਤਾਂ ਦੇ ਰਿਹਾ ਸੀਗਾ, ਸੂਬੇ ਦੇ ਇਨਫਰਾਸਟ੍ਰਕਚਰ ਨੂੰ ਅੱਗੇ ਲੈ ਕੇ ਜਾ ਰਿਹਾ ਸੀ, ਚਾਰ ਚਾਰ ਏਅਰਪੋਰਟ ਬਣਾਤੇ, ਉਸ ਪਾਰਟੀ ਨੂੰ ਇਹਨਾਂ ਦੀ ਗੱਲਾਂ ਚ ਆ ਕੇ ਬਾਹਰ ਧੱਕਿਆ। ਸੋ ਹੁਣ ਲੋਕ 2027 ਦੇ ਵਿੱਚ ਦੁਬਾਰਾ ਪੰਜਾਬ ਦੀ ਜਦੋਂ ਵਿਧਾਨ ਸਭਾ ਹੋਊਗੀ ਤਾਂ ਲੋਕ ਡਿਵੈਲਪਮੈਂਟ ਨੂੰ, ਲੋਕ ਸੱਚ ਤੇ ਵੋਟ ਪਾਉਣਗੇ ਤੇ ਤੁਸੀਂ ਦੇਖੋਗੇ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਤਰੀਕੇ ਦੇ ਨਾਲ ਦੁਬਾਰਾ ਵਾਪਸੀ ਕਰੇਗਾ।
ਅੱਛਾ, ਪਰ ਇਹ ਤਾਂ ਗੱਲ 2017 ਤੋਂ ਅਕਾਲੀ ਦਲ ਕਰਦੇ ਆ ਰਹੇ ਵੀ ਅਸੀਂ ਡਿਵੈਲਪਮੈਂਟ ਕੀਤੀ ਹੈ, ਅਸੀਂ ਸੱਚ ਦੇ ਰਾਹ ਤੇ ਚੱਲ ਰਹੇ ਹਾਂ, ਪਰ ਫਿਰ ਵੀ ਜਿਹੜੇ ਲੋਕ ਨੇ ਤੁਹਾਡੀ ਵੋਟ ਪਰਸੈਂਟੇਜ ਹੀ ਘੱਟ ਗਈ ਅਕਾਲੀ ਦਲ ਦੀ ਇੱਕਦਮ।
ਨਹੀਂ, ਮੈਂ ਜਿੱਦਾਂ ਕਿਹਾ ਕਿ ਲੋਕਾਂ ਦੇ ਨਾਲ ਧੋਖਾ ਹੋਇਆ, ਝੂਠ ਮਾਰਿਆ। ਹੁਣ ਜਦੋਂ ਗੁਟਕਾ ਸਾਹਿਬ ਹੀ ਹੱਥ 'ਚ ਫੜ ਲਈਏ ਤੇ ਲੋਕਾਂ ਨੂੰ ਤੁਸੀਂ ਮਜਬੂਰ ਕੀਤਾ ਆਪਣੇ ਝੂਠ ਤੇ ਯਕੀਨ ਕਰਨ ਨੂੰ, ਤੇ ਉਸ ਕਾਂਗਰਸ ਦਾ ਕੀ ਹਾਲ ਹੈ? ਉਹ ਕਾਂਗਰਸ ਵੀ 17 ਸੀਟਾਂ ਤੇ ਬੈਠੀ ਹੈ ਵਿਧਾਨ ਸਭਾ ਦੇ ਵਿੱਚ। ਇਹ ਤਾਂ ਹੁਣ ਇੰਡੀਆ ਬਲਾਕ ਨੂੰ ਵੋਟ ਪੈ ਗਈ। ਤੁਸੀਂ ਐਮਪੀ ਵਾਲੀ ਵੋਟ ਨਾ ਦੇਖੋ, ਇਹ ਤਾਂ ਐਂਟੀ ਮੋਦੀ ਵੋਟ ਹੈ ਜਿਹੜੀ ਇਕੱਠੀ ਹੋਈ ਇੰਡੀਆ ਬਲਾਕ ਨੂੰ ਚਲੀ ਗਈ। ਤੁਸੀਂ 2027 ਦੀਆਂ ਇਲੈਕਸ਼ਨਾਂ 'ਚ ਕਾਂਗਰਸ ਦਾ ਹਾਲ ਦੇਖਿਓ, ਉਹਦੇ ਨਾਲੋਂ ਮਾੜਾ ਹਾਲ ਆਮ ਆਦਮੀ ਪਾਰਟੀ ਦਾ ਹੋਣਾ, ਕਿਉਂਕਿ ਗੁਰੂ ਸਾਹਿਬ ਦੀ ਬੇਅਦਬੀ ਨੂੰ ਇਹਨਾਂ ਨੇ ਇੱਕ ਪੌੜੀ ਦੇ ਤੌਰ ਤੇ ਵਰਤਿਆ, ਸੱਤਾ ਹਾਸਲ ਕੀਤੀ, ਕੀਤਾ ਤਾਂ ਕੱਖ ਵੀ ਨਹੀਂ। ਸੋ ਇਹ ਲੋਕਾਂ ਦਾ ਜਿਹੜਾ ਝੂਠ ਆ ਉਹ ਨੰਗਾ ਹੋ ਚੁੱਕਿਆ ਹੈ। 27 ਦੀ ਚੋਣਾਂ 'ਚ ਪੰਜਾਬ ਹਿਸਾਬ ਕਰੇ, ਔਰ ਪੰਜਾਬੀਆਂ ਦੀ ਆਦਤ ਹੈ, ਪੰਜਾਬੀ ਮੌਕਾ ਜ਼ਰੂਰ ਦਿੰਦੇ ਨੇ। ਕੈਪਟਨ ਸਾਹਿਬ ਨੂੰ ਵੀ ਦਿੱਤਾ, ਕਾਂਗਰਸ ਨੂੰ ਵੀ ਦਿੱਤਾ, ਚੰਨੀ ਸਾਹਿਬ ਨੂੰ ਵੀ ਦਿੱਤਾ, ਮੌਕਾ ਉਹਨਾਂ ਨੇ ਭਗਵੰਤ ਮਾਨ ਨੂੰ ਵੀ ਦਿੱਤਾ। ਪਰ ਹੁਣ ਲੋਕਾਂ ਨੇ ਦੇਖ ਲਿਆ। ਹੁਣ ਐਕਚੁਅਲੀ ਕੀ ਹੈ ਕਿ ਬਹੁਤ ਚੰਗਾ ਹੋਇਆ, ਸਭ ਨੂੰ ਮੌਕਾ ਮਿਲਿਆ, ਬਹੁਤ ਚੰਗਾ ਹੋਇਆ। ਅੱਜ ਲੋਕ ਤੱਕੜੀ 'ਚ ਸਾਰਿਆਂ ਨੂੰ ਦੇਖ ਲੈਣਗੇ ਕਿ ਕਿੱਥੇ ਹੈ, ਤੇ ਬੈਲੈਂਸ ਆਫ ਕਨਵੀਨੀਅੰਸ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਹੈ ਕਿ ਉਹਨਾਂ ਦੇ ਰਾਜ 'ਚ ਹੀ ਡਿਵੈਲਪਮੈਂਟ ਹੋਈ ਹੈ, ਉਹਨਾਂ ਦੇ ਰਾਜ 'ਚ ਹੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਰਹੀ ਹੈ।
ਇੱਕ
ਕਦੇ ਦੇਖਿਆ ਸੀ ਅਕਾਲੀ ਦਲ ਦੇ ਰਾਜ 'ਚ ਇੰਡਸਟਰੀਲਿਸਟਾਂ ਨੂੰ, ਗੈਂਗਸਟਰਾਂ ਨੂੰ ਧਮਕੀਆਂ ਆਉਂਦੀਆਂ ਹੋਣ ਫਿਰੌਤੀਆਂ ਲਈ? ਨਹੀਂ। ਅਕਾਲੀ ਦਲ ਦਾ ਬੜਾ ਸੁਚੱਜਾ ਰਾਜ ਸੀ ਔਰ ਲੋਕਾਂ ਨੇ ਪਛਾਣ ਲਿਆ।
ਚਲੋ ਇੱਕ ਆਸ ਹੈ ਵੀ ਆਊਗੀ 2027 ਦੇ ਵਿੱਚ ਹੋ ਸਕਦਾ ਹੈ। ਪਰ ਜਿਸ ਤਰ੍ਹਾਂ ਹੁਣ ਬਾਗੀ ਧੜਾ ਅੱਡ ਹੋਇਆ, ਬਾਗੀ ਧੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਥੇ ਪਹੁੰਚ ਕੇ ਉਹਨਾਂ ਨੇ ਮਾਫੀ ਮੰਗੀ ਹੈ ਵੀ ਇਹ ਚੀਜ਼ਾਂ ਸਾਡੇ ਨਾਲ ਹੋਈਆਂ ਨੇ। ਹਾਲਾਂਕਿ ਅਕਾਲ ਤਖਤ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਕਿਹਾ ਕਿ ਦੱਸੋ ਇਹਦਾ ਕੀ ਕਾਰਨ ਹੈ, ਇਹਦੇ ਉੱਤੇ ਕੀ ਕਹੋਗੇ ਫਿਰ?
ਨਹੀਂ, ਦੇਖੋ, ਜਿਹੜਾ ਮਸਲਾ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ, ਤਾਂ ਮੈਂ ਚਾਹੂੰਗਾ ਕਿ ਉਹ ਪਬਲਿਕ ਪਲੇਟਫਾਰਮ ਤੋਂ ਡਿਸਕਸ ਨਾ ਕੀਤਾ ਜਾਵੇ। ਸ਼੍ਰੋਮਣੀ ਅਕਾਲੀ ਦਲ ਸਮਰਪਿਤ ਹੈ ਅਕਾਲ ਤਖਤ ਸਾਹਿਬ ਨੂੰ, ਸਾਡਾ ਰੋਮ ਰੋਮ ਸਮਰਪਿਤ, ਔਰ ਵਿਸ਼ਵ 'ਚ ਜਿੱਥੇ ਵੀ ਸਿੱਖ ਬੈਠੇ ਨੇ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਸੋ ਹੁਣ ਅਕਾਲ ਤਖਤ ਸਾਹਿਬ ਦਾ ਜੋ ਵੀ ਆਦੇਸ਼ ਹੈ ਉਹਦੀ ਇਨ ਬਿਨ ਪਾਲਣਾ ਕੀਤੀ ਜਾਊਗੀ। ਇਸ ਮਸਲੇ ਨੂੰ ਪਬਲਿਕ ਪਲੇਟਫਾਰਮ ਤੇ ਡਿਸਕਸ ਨਹੀਂ ਹੋਣਾ।
ਬਟ ਪੇਸ਼ ਕਦੋਂ ਜਾਣਗੇ ਉੱਥੇ, ਇਹ ਵੀ ਕਿਉਂਕਿ ਹਰ ਇੱਕ ਦੇ ਮਨ ਦੇ ਵਿੱਚ ਇਹ ਸਵਾਲ ਹੈ ਵੀ ਸੁਖਬੀਰ ਸਿੰਘ ਬਾਦਲ ਕਦੋਂ ਅਕਾਲ ਤਖਤ ਸਾਹਿਬ ਜਾਣਗੇ?
15 ਦਿਨ ਦਾ ਸਮਾਂ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦਿੱਤਾ, ਤੇ ਉਸ ਟਾਈਮ ਫਰੇਮ ਦੇ ਵਿੱਚ ਜੋ ਉਹਨਾਂ ਦਾ ਆਦੇਸ਼ ਹੈ ਉਹਦੀ ਇਨ ਬਿਨ ਪਾਲਣਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕਰਨਗੇ।
ਅਰਸ਼, ਇੱਕ ਸਵਾਲ ਇਹ ਹੈ ਕਿ ਬਾਗੀ ਧੜੇ ਨੇ ਲਿਖ ਕੇ ਕਿਹਾ ਕਿ ਅਸੀਂ ਆਹ ਚੀਜ਼ ਦੀ ਮਾਫੀ ਮੰਗਦੇ ਹਾਂ ਜੋ ਗਲਤੀਆਂ ਹੋਈਆਂ ਨੇ, ਪਰ ਤੁਹਾਨੂੰ ਨਹੀਂ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਐਜ਼ ਅ ਪ੍ਰਧਾਨ ਉਹਨਾਂ ਨੂੰ ਇਹ ਚੀਜ਼ ਪਹਿਲਾਂ ਮਾਫੀਨਾਮਾ ਮੰਗਣਾ ਚਾਹੀਦਾ ਸੀਗਾ ਅਕਾਲ ਤਖਤ ਸਾਹਿਬ ਪੇਸ਼ ਹੋ ਕੇ, ਵੀ ਕਿਤੇ ਨਾ ਕਿਤੇ ਮੰਨ ਲਓ ਇਹ ਗਲਤੀ ਹੋ ਰਹੀ ਹੈ, ਕਿਉਂਕਿ ਹਾਲੇ ਵੀ ਇੱਕਦਮ ਇਹ ਚੀਜ਼ਾਂ ਪਿੱਛੇ ਪੈ ਰਹੀਆਂ ਜਿਹਨੂੰ ਆਪਾਂ ਕਹਿੰਦੇ ਪਿੱਛਾ ਪੈ ਜਾਂਦਾ।
ਦੇਖੋ, ਹਾਲਾਂਕਿ ਮੈਂ ਕੋਈ ਐਡਾ ਵੱਡਾ ਸਿੱਖ ਵਿਦਵਾਨ ਤਾਂ ਹੈ ਨਹੀਂ, ਅਕਾਲ ਤਖਤ ਸਾਹਿਬ ਦੀ ਇੱਕ ਪ੍ਰਕਿਰਿਆ, ਉਹ ਪ੍ਰਕਿਰਿਆ ਹੈ ਕਿ ਜੇ ਕੋਈ ਜਾ ਕੇ ਉੱਥੇ ਧਾਰਮਿਕ ਅਵਗਿਆ ਦੀ ਸ਼ਿਕਾਇਤ ਕਰਦਾ, ਫਿਰ ਅਕਾਲ ਤਖਤ ਸਾਹਿਬ ਤਲਬ ਕਰਦੇ, ਔਰ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਉਹ ਹਰ ਇੱਕ ਸਿੱਖ ਕਰਦਾ। ਜਦੋਂ ਵੀ ਹਰ ਇੱਕ ਧਰਮ ਦੇ ਲੋਕ, ਇਕੱਲਾ ਸਿੱਖ ਨਹੀਂ, ਹਰ ਇੱਕ ਧਰਮ ਦੇ ਲੋਕ ਜਦੋਂ ਵੀ ਕਿਤੇ ਆਪਣੇ ਗੁਰੂ ਦੇ ਸਥਾਨ ਤੇ ਨਤਮਸਤਕ ਹੁੰਦੇ ਨੇ, ਆਪਾਂ ਪਹਿਲੀ ਚੀਜ਼ ਜਾ ਕੇ ਕੀ ਕਹਿੰਦੇ ਹਾਂ ਕਿ ਜੇ ਮੇਰੇ ਤੋਂ ਜਾਣੇ ਅਣਜਾਣੇ 'ਚ ਕੋਈ ਵੀ ਗਲਤੀ ਹੋਈ ਹੈ ਉਹ ਮਾਫ ਕਰਿਓ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਆਪਣੇ ਪਿਤਾ ਦੇ ਭੋਗ ਤੇ ਵੀ ਕਹੀ ਸੀ।
ਜਦੋਂ ਤੁਹਾਡੇ ਪਿਤਾ ਦਾ ਅੰਤਿਮ ਅਰਦਾਸ ਹੋ ਰਹੀ ਹੋਵੇ ਤੇ ਉੱਥੇ ਬੱਚਾ ਖੜਾ ਹੋ ਕੇ ਜਿਹਨੇ ਉਸ ਜ਼ਿੰਮੇਵਾਰੀ ਨੂੰ ਅੱਗੇ ਲੈ ਕੇ ਜਾਣਾ, ਉਹ ਸੰਗਤ ਦੇਖੋ, ਮਹਾਰਾਜ ਦਾ ਪ੍ਰਕਾਸ਼ ਹੈ, ਸਾਹਮਣੇ ਸੰਗਤ ਬੈਠੀ ਹੈ। ਗੁਰੂ ਸਾਹਿਬ ਨੇ ਵੀ ਜਿਹੜਾ ਦਰਜਾ ਵੱਡਾ ਉਹ ਸੰਗਤ ਨੂੰ ਦਿੱਤਾ, ਤੇ ਸੰਗਤ ਦੇ ਵਿੱਚ ਖੜੇ ਹੋ ਕੇ ਜਦੋਂ ਕੋਈ ਕਹਿ ਰਿਹਾ ਕਿ ਜੇ ਮੇਰੇ ਤੋਂ ਜਾਣੇ ਅਣਜਾਣੇ 'ਚ ਕੋਈ ਗਲਤੀ ਹੋਈ ਹੈ ਤਾਂ ਉਹਦੇ ਮਨ ਦੀ ਅਵਸਥਾ, ਇਹਨੂੰ ਜਦੋਂ ਕੋਈ ਲੋਕ ਇਹਦੇ ਤਰਕ ਵਿਤਰਕ 'ਚ ਪੈਂਦੇ ਨੇ, ਇਹ ਮਨ ਦੀ ਅਵਸਥਾ ਹੈ। ਔਰ ਆਹੀ ਗੱਲ ਹੈ ਜਦੋਂ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਕਹੀ ਸੀ। ਹੁਣ ਮੇਰਾ ਤਾਂ ਸਵਾਲ ਹੈ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਗੱਲ ਕਹੀ, ਉਦੋਂ ਤਾਂ ਸਭ ਨੇ ਸਵਾਗਤ ਕੀਤਾ, ਢੀਂਡਸਾ ਪਰਿਵਾਰ ਨੇ ਵੀ ਸਵਾਗਤ ਕੀਤਾ, ਬੀਬੀ ਜਗੀਰ ਕੌਰ ਨੇ ਵੀ ਸਵਾਗਤ ਕੀਤਾ, ਉਦੋਂ ਕੋਈ ਕਿੰਤੂ ਪਰੰਤੂ ਨਹੀਂ, ਅੱਜ ਕਿੰਤੂ ਪਰੰਤੂ। ਸੋ ਇਹ ਲੋਕ ਹਰ ਇੱਕ ਚੀਜ਼ ਨੂੰ ਆਪਣੇ ਮੁਤਾਬਕ ਡਿਫਾਈਨ ਕਰਨਾ ਚਾਹੁੰਦੇ ਨੇ। ਔਰ ਢੀਂਡਸਾ ਸਾਹਿਬ ਨੇ ਤਾਂ ਅਕਾਲੀ ਦਲ ਸੰਯੁਕਤ ਦਾ ਰਲੇਵਾਂ ਕੀਤਾ ਸੀ, ਉਹ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਮਤਲਬ ਰਲੇਵਾਂ ਇਹੀ ਸੋਚ ਕੇ ਕੀਤਾ ਹੋਣਾ ਨਾ ਵੀ ਹੁਣ ਸਭ ਕੁਝ ਠੀਕ ਹੈ, ਮੈਂ ਮਾਫੀ ਜਿਹੜੀ ਇਹਨਾਂ ਨੇ ਉੱਥੇ ਖੜੇ ਹੋ ਕੇ ਅਰਦਾਸ ਕੀਤੀ ਹੈ ਤਾਂ ਉਹ ਤੋਂ ਸਹਿਮਤ ਆ।
ਪਰ ਸਵਾਲ ਉਹੀ ਬਾਅਦ ਚੋਂ ਉਹੀ ਸਵਾਲ,
ਤਾਂ ਹੁਣ ਬਾਅਦ ਦੇ ਵਿੱਚ ਤੁਹਾਨੂੰ ਟਿਕਟ ਨਹੀਂ ਮਿਲੀ, ਢੀਂਡਸਾ ਪਰਿਵਾਰ ਨੂੰ ਸੰਗਰੂਰ ਤੋਂ ਟਿਕਟ ਨਾ ਦੇ ਕੇ ਉੱਥੇ ਝੁੰਦਾ ਸਾਹਿਬ ਨੂੰ ਦੇਤੀ, ਤਾਂ ਢੀਂਡਸਾ ਪਰਿਵਾਰ ਵੀ ਇਸ ਗੱਲ ਤੇ ਜਵਾਬ ਦੇ ਕਿ ਪਾਰਟੀ ਦਾ ਕਿਹੜਾ ਸਿਧਾਂਤ ਹੈ ਜਿਹੜਾ ਇਹ ਕਹਿੰਦਾ ਕਿ ਜੇ ਤੁਹਾਨੂੰ ਟਿਕਟ ਨਹੀਂ ਮਿਲੀ ਤਾਂ ਤੁਸੀਂ ਓਪਨਲੀ ਡਿਕਲੇਅਰ ਕਰੋ ਕਿ ਮੈਂ ਪਾਰਟੀ ਨਹੀਂ ਕਿ ਮੈਂ ਪਾਰਟੀ ਦੇ ਕੈਂਡੀਡੇਟ ਦਾ ਵਿਰੋਧ ਕਰੂੰਗਾ।
ਪਰ ਸਵਾਲ ਉਹੀ ਸੀਗਾ ਇੱਕ,
ਸੋ ਇਹ ਜਿਹੜੀਆਂ ਚੀਜ਼ਾਂ ਨੇ, ਲੋਕ ਹਰ ਇੱਕ ਚੀਜ਼ ਨੂੰ ਆਪਣੇ ਮੁਤਾਬਕ ਢਾਲ ਕੇ ਦੇਖਣਾ ਚਾਹੁੰਦੇ ਨੇ। ਸੋ ਹਰ ਇੱਕ ਪ੍ਰਕਿਰਿਆ ਅੱਜ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ। ਅਕਾਲ ਤਖਤ ਸਾਹਿਬ ਦਾ ਸਾਨੂੰ ਆਦੇਸ਼ ਆ ਗਿਆ ਤੇ ਜੋ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਉਹਦੀ ਇਨ ਬਿਨ ਪਾਲਣਾ ਸ਼੍ਰੋਮਣੀ ਅਕਾਲੀ ਦਲ ਕਰੇ।
ਬਾਗੀ ਧੜੇ ਦਾ ਅੱਡ ਹੋਣਾ ਕਿਆ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਕੁਰਸੀ ਜਾਣ ਦਾ ਡਰ ਸਤਾ ਰਿਹਾ?
ਜੇ ਕਿਸੇ ਦੇ ਮਨ 'ਚ ਵਹਿਮ ਆ, ਜਿਹੜੇ 3-4 ਲੀਡਰ ਇਹ ਤੁਰੇ ਫਿਰਦੇ ਨੇ ਜਿਨ੍ਹਾਂ ਦੇ ਮਨ 'ਚ ਵਹਿਮ ਹੈ, ਤਾਂ ਡੈਲੀਗੇਟ ਇਜਲਾਸ ਬੁਲਾ ਕੇ ਚੋਣ ਕਰਾ ਕੇ ਦੇਖ ਲੈਣ। ਹਾਂ, ਪਰ ਉਹਦੀ ਇੱਕ ਸ਼ਰਤ ਹੋਏਗੀ, ਡੈਲੀਗੇਟ ਇਜਲਾਸ ਬੁਲਾਓ, ਚੋਣ ਕਰਾਓ, ਜੇ ਚੋਣ ਹਾਰ ਗਏ ਫਿਰ ਪਬਲਿਕ ਮਾਫੀ ਮੰਗਣੀ ਪਊਗੀ ਕਿ ਅਸੀਂ ਬੇਵਜ੍ਹਾ ਬਦਨਾਮ ਕੀਤਾ।
ਬੀਬੀ ਜਗੀਰ ਕੌਰ ਨੇ ਇੱਕ ਗੱਲ ਕਹੀ ਸੀ ਕਿ ਹੁਣੀ ਪਿਛਲੇ ਇੰਟਰਵਿਊ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਦੇ ਆਪਣੇ ਹੀ ਬੰਦੇ ਨੇ ਜਿਹੜੇ ਹਾਂ ਦਾ ਨਾਰਾ ਮਾਰ ਰਹੇ, ਕਹਿੰਦੇ ਬਾਕੀ ਤਾਂ ਸਾਰੇ ਹੈ ਹੀ ਨਹੀਂ ਮੂਹਰੇ।
ਦੇਖੋ, ਜਦੋਂ ਉਹ ਪਾਰਟੀ ਦੇ ਪ੍ਰਧਾਨ ਨੇ ਤਾਂ ਸਾਡੇ ਆਪਣੇ ਹੀ ਨੇ ਉਹ। ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਹੈ।
ਉਹ ਕਹਿੰਦੇ ਫਿਰ ਆਪਣੇ ਬੰਦੇ ਨੇ, ਉਹ ਕਹਿੰਦੇ ਬੁੱਧੀ ਬੰਦੇ ਨੇ।
ਨਹੀਂ ਫਿਰ ਬੀਬੀ ਜਗੀਰ ਕੌਰ ਦੇ ਬੰਦੇ ਕਿੱਥੇ ਗਏ? ਰਖੜਾ ਸਾਹਿਬ ਦੇ ਬੰਦੇ ਕਿੱਥੇ ਨੇ? ਢੀਂਡਸਾ ਸਾਹਿਬ ਦੇ ਬੰਦੇ ਕਿੱਥੇ ਨੇ? ਬੰਦੇ ਉਹੀ ਨੇ, ਪਾਰਟੀ ਉਹੀ ਹੈ। ਪਾਰਟੀ ਤੋਂ ਅਲੱਗ ਹੋ ਕੇ ਅਗਰ ਤੁਸੀਂ ਪਾਰਟੀ ਨੂੰ ਨੁਕਸਾਨ ਪਹੁੰਚਾਓਗੇ ਤੁਹਾਡੇ ਨਾਲ ਕੋਈ ਸਹਿਮਤ ਨਹੀਂ ਹੋਊਗਾ। ਪਰਿਵਾਰ ਦੇ ਵਿੱਚ ਅਗਰ ਕੋਈ ਚੀਜ਼ ਠੀਕ ਨਹੀਂ ਹੈਗੀ ਤਾਂ ਅੰਦਰ ਵੜ ਕੇ ਸਲਾਹ ਦਵੋਗੇ। ਜੇ ਪਬਲਿਕ ਪਲੇਟਫਾਰਮ ਤੇ ਪਰਿਵਾਰ ਨੂੰ ਬਦਨਾਮ ਕਰੋਗੇ ਤਾਂ ਪਰਿਵਾਰ ਦਾ ਕੋਈ ਮੈਂਬਰ ਤੁਹਾਡੇ ਨਾਲ ਨਹੀਂ। ਸੋ ਅੱਜ ਇਹ ਲੋਕ ਇਹ ਵੀ ਤਾਂ ਸੋਚਣ ਨਾ ਕਿ ਐਡੇ ਇਹ ਆਪਣੇ ਆਪ ਨੂੰ ਕਹਿੰਦੇ ਨੇ, ਕੋਈ 4 ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਰਹਿ ਲਿਆ, ਕੋਈ ਵਜ਼ੀਰ ਰਹਿ ਲਿਆ, ਇਹ ਲੋਕ ਅੱਜ ਇਹ ਵੀ ਤਾਂ ਸੋਚਣ ਨਾ ਕੇਂਦਰ ਤੱਕ MP ਰਿਹਾ ਹੈ, ਕੇਂਦਰ 'ਚ ਵਜ਼ੀਰ ਰਿਹਾ ਹੈ, ਅਗਰ ਇਹਨਾਂ ਦੇ ਮਗਰ ਪਾਰਟੀ ਦੇ 10 ਲੋਕ ਵੀ ਨਹੀਂ ਖੜੇ ਤਾਂ ਫਿਰ ਇਹ ਬਹੁਤ ਚਿੰਤਾ ਦਾ ਵਿਸ਼ਾ, ਸੋਚਣਾ ਚਾਹੀਦਾ ਕਿ ਲੋਕ ਇਹਨਾਂ ਤੋਂ ਮੂੰਹ ਕਿਉਂ ਮੋੜ ਗਏ।
ਇੱਕ ਆਖਰ ਦੇ ਵਿੱਚ 2027 ਦੀਆਂ ਹੁਣ ਅੱਗੇ ਚੋਣਾਂ ਆਉਣਗੀਆਂ, ਅਕਾਲੀ ਦਲ ਕਿਸ ਦੇ ਨਾਲ ਖੜੂਗਾ, ਬੀਐਸਪੀ ਜਾਂ ਫਿਰ ਬੀਜੇਪੀ, ਜਾਂ ਮੁੜ ਆਪਣੇ ਸਾਥੀ ਪੁਰਾਣੇ ਦੇ ਨਾਲ ਹੀ ਆ ਜਾਊਗਾ?
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨਾਲ ਖੜਾ ਔਰ ਅਸੀਂ ਇੱਕੋ ਇੱਕ ਐਸੀ ਪਾਰਟੀ ਹਾਂ, ਤੁਸੀਂ ਦੇਖਿਆ ਹੋਣਾ ਕਿ ਬੀਜੇਪੀ ਦੇ ਵੱਡੇ ਲੀਡਰ ਅਮਿਤ ਸ਼ਾਹ ਵੀ ਟੀਵੀ ਦੇ ਉੱਤੇ ਆਪਣੀ ਇੰਟਰਵਿਊਆਂ 'ਚ ਕਹਿੰਦੇ ਸੀ ਕਿ ਸਾਡਾ ਅਕਾਲੀ ਦਲ ਨਾਲ ਸਮਝੌਤੇ ਦੀ ਗੱਲ ਚੱਲ ਰਹੀ ਹੈ, ਔਰ ਸਮਝੌਤਾ ਕਰ ਸਕਦਾ ਸੀ ਅਕਾਲੀ ਦਲ, ਸੀਟ ਸ਼ੇਅਰਿੰਗ ਕੋਈ ਇਸ਼ੂ ਨਹੀਂ ਸੀ। ਪਰ ਅਸੀਂ ਕੋਰ ਕਮੇਟੀ ਦੀ ਮੀਟਿੰਗ ਕਰਕੇ ਏਜੰਡਾ ਪੰਜਾਬ ਅੱਗੇ ਰੱਖਿਆ। ਸਾਡਾ ਏਜੰਡਾ ਪੰਜਾਬ ਸਪਸ਼ਟ ਹੈ, ਬੰਦੀ ਸਿੰਘਾਂ ਦੀ ਰਿਹਾਈ, ਜਿਹਦਾ ਪ੍ਰਧਾਨ ਮੰਤਰੀ ਨੇ ਬਕਾਇਦਾ ਐਲਾਨ ਕੀਤਾ ਸੀ 550 ਸਾਲਾਂ ਤੇ, ਫਿਰ ਯੂ ਟਰਨ ਲਿਆ। ਪੰਜਾਬ ਦੀ ਕਰਜ਼ਾ ਮਾਫੀ, ਕਿਸਾਨ ਦੀ ਐਮਐਸਪੀ ਦੀ ਕਾਨੂੰਨੀ ਗਰੰਟੀ ਔਰ ਸੂਬੇ ਨੂੰ ਕੋਈ ਵਿਸ਼ੇਸ਼ ਪੈਕੇਜ। ਸੋ ਅਸੀਂ ਆਪਣੇ ਮੁੱਦਿਆਂ ਤੇ ਖੜੇ ਹਾਂ, ਅਸੀਂ ਆਪਣੇ ਮੁੱਦਿਆਂ ਦੀ ਲੜਾਈ ਲੜ ਰਹੇ ਹਾਂ, ਪੰਜਾਬ ਦੀ ਲੜਾਈ ਲੜ ਰਹੇ ਹਾਂ। ਜੇ ਤਾਂ ਕੋਈ ਪਾਰਟੀ ਸਾਡੇ ਇਹ ਏਜੰਡੇ ਦੇ ਨਾਲ ਸਹਿਮਤ ਹੈ, ਜੇ ਸਾਡੇ ਏਜੰਡੇ ਤੇ ਕੰਮ ਕਰਨਾ ਚਾਹੁੰਦੀ ਹੈ, ਤਾਂ ਅਸੀਂ ਉਹਦੇ ਲਈ ਦਰਵਾਜ਼ਾ ਖੋਲਾਂਗੇ। ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਘਰ ਹੈ ਪੰਜਾਬ। ਜੇ ਕੋਈ ਪੰਜਾਬ ਦੇ ਬਾਰੇ ਨਹੀਂ ਸੋਚਣਾ ਚਾਹੁੰਦਾ, ਫਿਰ ਸਾਡਾ ਕੁਝ ਨਹੀਂ ਲੱਗਦਾ, ਫਿਰ ਪੰਜਾਬ ਦੇ ਦਰਵਾਜ਼ੇ ਉਹ ਪਾਰਟੀਆਂ ਦੇ ਲਈ ਬੰਦ।
ਚਰਨਜੀਤ ਸਿੰਘ ਚੰਨੀ, ਰਵਨੀਤ ਬਿੱਟੂ ਕਹਿ ਰਹੇ, ਕਹਿੰਦੇ ਵੀ ਅਕਾਲੀ ਦਲ ਨੂੰ ਹੁਣ ਬਚਾਉਣਾ ਜ਼ਰੂਰੀ ਹੈ, ਕਿਉਂਕਿ ਕਹਿੰਦੇ ਹੁਣ ਕਿਤੇ ਨਾ ਕਿਤੇ ਡਾਊਨਫਾਲ ਇਸ ਦਾ ਆ ਗਿਆ, ਇਹਨੂੰ ਵਾਪਸ ਲੈ ਕੇ ਆਓ ਪੰਜਾਬ ਵਿੱਚ। ਇਹ ਹੁਣੇ ਬਿਆਨ ਰਵਨੀਤ ਸਿੰਘ ਬਿੱਟੂ ਦਾ ਕੱਲ੍ਹ ਹੀ ਆਇਆ ਸੀ ਉਹਦੇ ਉੱਤੇ।
ਦੇਖੋ, ਇਹ ਅਕਾਲ ਤਖਤ ਸਾਹਿਬ ਤੋਂ ਵਰਸਾਈ ਹੋਈ ਪਾਰਟੀ ਹੈ, ਇਹਦੀ ਤਾਂ ਨੀਂਹ ਹੀ ਅਕਾਲ ਤਖਤ ਸਾਹਿਬ ਤੇ ਰੱਖੀ ਗਈ ਹੈ। ਸੋ ਇਹ ਪੰਥ ਦੀ ਇੱਕ ਨੁਮਾਇੰਦਾ ਪੋਲੀਟੀਕਲ ਜਥੇਬੰਦੀ ਹੈ, ਇਹ ਨਹੀਂ ਮਰਦੀ। ਇਹਦਾ ਚਿੰਤਨ ਕਰਨਾ ਹਰ ਇੱਕ ਪੰਜਾਬੀ ਚਿੰਤਨ ਕਰ ਰਿਹਾ। ਅਗਰ ਬਿੱਟੂ ਸਾਹਿਬ ਕਹਿੰਦੇ ਨੇ, ਚੰਨੀ ਸਾਹਿਬ ਕਹਿੰਦੇ ਨੇ, ਹਰ ਇੱਕ ਪੰਜਾਬੀ ਨੂੰ ਅਹਿਮੀਅਤ ਪਤਾ ਹੈ ਕਿ ਖੇਤਰੀ ਪਾਰਟੀ ਦੀ ਕੀ ਅਹਿਮੀਅਤ ਹੈ। ਪੰਜਾਬ ਵੀ ਤਾਂ ਬਚਦਾ ਜੇ ਸ਼੍ਰੋਮਣੀ ਅਕਾਲੀ ਦਲ ਬਚਦਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕ ਪਛਾਣ ਆ।
ਠੀਕ ਹੈ, ਐਸਜੀਪੀਸੀ ਦਾ ਇਲੈਕਸ਼ਨ ਵੀ ਆਉਣ ਵਾਲੇ ਨੇ, ਤਾਂ ਉਹਦੇ ਲਈ ਕਿਆ ਤਿਆਰੀਆਂ ਚੱਲ ਰਹੀਆਂ ਅਕਾਲੀ ਦਲ ਦੀਆਂ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਸਿੱਧੇ ਤੌਰ ਤੇ ਐਸਜੀਪੀਸੀ ਦੀ ਚੋਣ ਲੜਦਾ। ਸਾਡੇ ਤਾਂ ਮੈਂਬਰ ਸਾਡੇ ਚੋਣ ਨਿਸ਼ਾਨ ਤੇ ਜਿੱਤ ਕੇ ਆਉਂਦੇ ਨੇ ਔਰ 100 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਹਮੇਸ਼ਾ ਪੰਥ ਨੇ, ਕੌਮ ਨੇ ਇਹ ਜਿਹੜੀ ਸੇਵਾ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਸੌਂਪੀ ਹੈ। ਵਿੱਚੋਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਵੀ ਸਾਜ਼ਿਸ਼ਾਂ ਹੋਈਆਂ। ਤੁਸੀਂ ਦੇਖਿਆ ਹੋਣਾ ਕਿ ਕਿਸ ਤਰੀਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਿਆ ਗਿਆ, ਹਰਿਆਣੇ 'ਚ ਵੱਖਰੀ ਕਮੇਟੀ ਬਣਾਈ, ਇੱਕ ਮਹੀਨਾ ਨਹੀਂ ਚਲਾ ਸਕੇ ਜਥੇਦਾਰ ਦਾਦੂਵਾਲ ਸਾਹਿਬ ਵਰਗੇ। ਸਾਰਾ ਸਰਕਾਰੀ ਕਬਜ਼ਾ ਹੋਇਆ, ਸਰਕਾਰੀ ਨੁਮਾਇੰਦੇ ਨੋਮੀਨੇਟ ਹੋਏ। ਸੋ ਅੱਜ ਸੰਗਤ ਇਹ ਜਾਣਦੀ ਹੈ ਕਿ ਜਿਹੜਾ ਧਰਮ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਦੀ ਅਸਲ ਰਾਖੀ, ਇਹਦੀ ਟਾਸਕ ਫੋਰਸ ਸ਼੍ਰੋਮਣੀ ਅਕਾਲੀ ਦਲ ਹੈ। ਸੋ ਲੋਕ ਉਸ ਪਾਰਟੀ ਨੂੰ ਪਛਾਣਦੇ ਨੇ ਤੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਔਰ ਸਾਨੂੰ ਪੂਰਨ ਆਸ ਹੈ ਕਿ ਇਹ ਸੇਵਾ ਅੱਗੇ ਵੀ ਜਾਰੀ ਰਹੂ।
ਧੰਨਵਾਦ। ਤਾਂ ਸਾਡੇ ਨਾਲ arshdeepkaler ਜੀ ਮੌਜੂਦ ਸੀ। ਤਾਂ ਅਕਾਲੀ ਦਲ ਦੇ ਵਿੱਚ ਕੀ ਕੁਝ ਘਮਾਸਾਨ ਚੱਲ ਰਹੇ ਨੇ, ਅਕਾਲੀ ਦਲ ਕਿਉਂ ਇੰਨਾ ਗ੍ਰਾਫ ਡਾਊਨ ਆ, ਹਰ ਮੁੱਦੇ ਉੱਤੇ ਬੜੇ ਖੁੱਲ੍ਹ ਕੇ ਚਰਚਾ ਵੀ ਕੀਤੀ ਹੈ। ਹਾਲਾਂਕਿ 2027 ਦੇ ਲਈ ਕਿੰਨੀ ਕੁ ਤਿਆਰੀਆਂ ਨੇ, ਜਿਮਨੀ ਚੋਣ ਲਈ ਅਕਾਲੀ ਦਲ ਕਿੰਨੀ ਕੁ ਅੱਗੇ ਹੋ ਕੇ ਕੰਮ ਕਰੂਗੀ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ।